ਸਤਿ ਸ਼੍ਰੀ ਅਕਾਲ ਜੀ, the unmute ਚੈਨਲ ਨਾਲ ਜੁੜੇ ਹੋ ਤੁਸੀਂ, ਮੈਂ ਯੂਐਮ ਬੇਰੀ। ਲੁਧਿਆਣਾ ਦੇ ਵਿੱਚ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਸੁਪਰੀਮੋ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅੱਜ ਪਹੁੰਚੇ ਨੇ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਰੈਡੀਸਨ ਬਲੂ ਦੀਆਂ ਨੇ, ਜਿੱਥੇ ਕਿ ਕੜੇ ਪ੍ਰਬੰਧ ਜਿਹੜੇ ਕਿ ਅੱਜ ਕੀਤੇ ਗਏ ਨੇ। ਅੱਜ ਉਦਯੋਗਪਤੀਆਂ ਦੇ ਨਾਲ ਅਹਿਮ ਮੀਟਿੰਗ ਜਿਹੜੀ ਕੀ ਹੈ ਬਿਠਾਈ ਗਈ ਹੈ। ਉਦਯੋਗਪਤੀ ਜਿਹੜੀਆਂ ਪਰੇਸ਼ਾਨੀਆਂ ਨੇ, ਉਹਨਾਂ ਨੂੰ ਅੱਜ ਸੁਪਰੀਮੋ ਅਰਵਿੰਦ ਕੇਜਰੀਵਾਲ ਜਿਹੜੇ ਕੀ ਹੈ ਆਪ ਖੁਦ ਸੁਣਨਗੇ। ਤੇ ਤੁਹਾਨੂੰ ਦੱਸ ਦਈਏ ਕਿ ਕੱਲ ਜਿਹੜੇ ਕਿ ਸਿਵਲ ਹਸਪਤਾਲ ਦਾ ਜਿਹੜੇ ਨਿਰਮਾਣ ਲਗਾਤਾਰ ਚਾ- ਜਾ ਰਿਹਾ ਅ, ਜਾਰੀ ਸੀਗਾ ਤੇ ਕਾਫੀ ਦਿੱਕਤ ਪਰੇਸ਼ਾਨੀਆਂ ਸਿਵਲ ਹਸਪਤਾਲ ਦੇ ਵਿੱਚ, ਲੁਧਿਆਣਾ ਦੇ ਸਿਵਲ ਹਸਪਤਾਲ 'ਚ ਆਉਂਦੀ ਸੀ ਤੇ ਕੱਲ ਉਸ ਦਾ ਅ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜਿਹੜੇ ਕਿ ਆਪ ਉਦਘਾਟਨ ਕਰਨਗੇ ਤੇ ਸੰਜੀਵ ਅਰੋੜਾ, ਜੋ ਕਿ ਵੈਸਟ ਹਲਕੇ ਤੋਂ ਵਿਧਾਇਕ ਦੀ ਅ, ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਹੈ ਤੇ ਕੱਲ ਉੱਥੇ ਹੀ ਇੰਡੋਰ ਸਟੇਡੀਅਮ ਦੇ ਵਿੱਚ ਵਿਸ਼ਾਲ ਰੈਲੀ ਉਹਨਾਂ ਦੇ ਹੱਕ ਦੇ ਵਿੱਚ ਕੱਢੀ ਜਾ ਰਹੀ ਹੈ। ਹਾਲਾਂਕਿ ਤੁਹਾਨੂੰ ਇੱਕ ਹੋਰ ਤਸਵੀਰ ਤੁਹਾਨੂੰ ਸਾ- ਤੁਹਾਡੇ ਨਾਲ ਸਾਂਝੀ ਕਰਦੀ ਹੈ ਕਿ ਜਵਾਹਰ ਕੈਂਪ ਦੇ ਵਿੱਚ ਜਿਹੜੇ ਕਿ ਆ, ਅ, ਕੇ- ਕੇ- ਅਰਵਿੰਦ ਕੇਜਰੀਵਾਲ ਜੀ ਲੋਕਾਂ ਦੇ ਨਾਲ ਡੋਰ ਟੂ ਡੋਰ ਹੋ ਰਹੇ ਨੇ, ਕੈਂਪੇਨਿੰਗ ਕਰ ਰਹੇ ਆ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਤੇ ਲੋਕਾਂ ਦੀ ਪਰੇਸ਼ਾਨੀਆਂ ਸੁਣਦੇ ਨੇ ਕਿ ਪੰਜਾਬ ਦੇ ਲੁਧਿਆਣਾ ਦੇ ਵਿੱਚ ਆਖਿਰਕਾਰ ਕਿਹੜੀਆਂ ਸੀ ਪਰੇਸ਼ਾਨੀਆਂ ਨੇ। ਤੇ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੇ ਕਿ ਲੋਕਾਂ ਦੇ ਨਾਲ ਗੱਲਬਾਤ ਕਰਦੇ ਦਿਖਾਈ ਵੀ ਦੇ ਰਹੇ ਨੇ ਤੇ ਕੱਲ ਉਦਘਾਟਨ ਕੀਤਾ ਜਾ ਰਿਹਾ ਵਾ ਸਿਵਲ ਹਸਪਤਾਲ ਦਾ। ਤੇ ਇੱਕ ਹੋਰ ਵੱਡੀ ਗੱਲ ਕਿ ਇੰਡੋ ਇੰਡੋਰ ਸਟੇਡੀਅਮ ਦੇ ਵਿੱਚ ਕੱਲ ਵਿਸ਼ਾਲ ਰੈਲੀ ਕੱਢੀ ਜਾਏਗੀ ਕੱਲ ਦੇ ਕੱਲ ਦੇ ਦਿਨ ਕੇਜਰੀਵਾਲ ਸਾਹਿਬ ਵੱਲੋਂ ਤੇ ਅ, ਸੰਜੀਵ ਅਰੋੜਾ ਜੀ ਹੱਕ ਦੇ ਵਿੱਚ। ਤੇ ਅੱਜ ਉਦਯੋਗਪਤੀਆਂ ਦੇ ਨਾਲ ਮੀਟਿੰਗ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਤਿੰਨ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੀ ਕੀ ਹੈ ਸਮਾਂ ਦੱਸਿਆ ਜਾ ਰਿਹਾ ਹੈ ਉਦਯੋਗਪਤੀਆਂ ਦੇ ਲਈ ਮੀਟਿੰਗ ਦੇ ਵਿੱਚ, ਇੰਡਸਟਰੀ ਦੇ ਵਪਾਰੀਆਂ ਦੇ ਨਾਲ ਮੀਟਿੰਗ ਹੈ। ਤੇ ਸੁਰੱਖਿਆ ਪ੍ਰਬੰਧ ਦੀ ਜੇਕਰ ਮੈਂ ਗੱਲ ਕਰ ਲਵਾਂ ਸਿਕਿਉਰਿਟੀ ਦੀ, ਤੇ ਦੇਖ ਸਕਦੇ ਹੋ ਸਿਕਿਉਰਿਟੀ ਪ੍ਰਬੰਧ ਜਿਹੜੇ ਕੀ ਹੈ, ਕਰੈਕਟ ਸਿਕਿਉਰਿਟੀ ਪ੍ਰਬੰਧ ਜਿਹੜੇ ਕੀਤੇ ਗਏ ਨੇ। ਇਹ ਰੈਡ ਇਹ ਸਾਰੀ ਮੀਟਿੰਗ ਜਿਹੜੀ ਕੀ ਹੈ, ਸਾਰੀ ਗੱਲਬਾਤ ਉਦਯੋਗਪਤੀਆਂ ਦੇ ਨਾਲ ਇੱਕ ਰੈਡੀਸਨ ਬਲੂ ਦੇ, ਲੁਧਿਆਣਾ ਦੇ ਰੈਡੀਸਨ ਬਲੂ ਦੇ ਵਿੱਚ ਹੋਵੇਗੀ। ਤੇ ਮੀਡੀਆ ਦੀ ਜਿਹੜੀ ਕਿ ਇਹ ਜਿਹੜੀ ਐਂਟਰੀ ਹੈ, ਅਜੇ ਤੱਕ ਕੁਝ ਪਤਾ ਨਹੀਂ ਹੈ ਕਿ ਮੀਡੀਆ ਐਂਟਰੀ ਹੈਗੀ ਹੈ ਕਿ ਨਹੀਂ ਹੈਗੀ ਹੈ, ਪਰ ਤੁਹਾਨੂੰ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ ਉਦਯੋਗਪਤੀਆਂ ਦੇ ਨਾਲ ਗੱਲਬਾਤ ਕਰਕੇ। ਹੁਣ ਆ- ਹੁਣ ਕੁਛ ਹੀ ਸਮੇਂ ਦੇ ਵਿੱਚ ਤੁਹਾਨੂੰ ਉਦਯੋਗਪਤੀਆਂ ਦੇ ਨਾਲ ਗੱਲਬਾਤ ਕਰਕੇ ਦੱਸਾਂਗੇ ਆਖਿਰ ਵਿੱਚ ਗੱਲਬਾਤ ਅੰਦਰ ਹੋਈ ਕੀ ਹੈ, ਕੀ ਸਾਰਾ ਕੀ- ਕੀ ਸਾਰੀ ਮੀਟਿੰਗ ਦੇ ਵਿੱਚ ਡਿਸਕਸ਼ਨ ਹੋਈ ਹੈ। ਜੁੜਿਓ ਅਨਮਿਊਟ ਚੈਨਲ ਦੇ ਨਾਲ, ਯੁਵੰਦਰੀ ਲੁਧਿਆਣਾ ਤੋਂ।